ਸੋ ਅੱਜ ਆਪਾਂ ਤੁਹਾਨੂੰ ਦਿਖਾਉਣ ਲੱਗੇ ਹਾਂ ਜੀ ਪੂਰੀ ਲੋਕੇਸ਼ਨ, ਫਗਵਾੜਾ ਮੀਟਿੰਗ ਜਿਹੜੀ ਹੋ ਰਹੀ ਆ ਹਦੀਆਬਾਦ, ਤੇ ਉਹਦੀ ਪੂਰੀ ਲੋਕੇਸ਼ਨ ਲੈ ਕੇ ਅੱਜ ਅਸੀਂ ਆਏ ਹਾਂ। ਤੇ ਅੱਜ ਤੁਹਾਨੂੰ ਅਸੀਂ ਦੱਸਾਂਗੇ ਕਿੱਧਰ ਕਿੱਧਰ ਦੀ ਤੁਸੀਂ ਆ ਸਕਦੇ ਆ, ਪੂਰਾ ਰਸਤਾ ਦਿਖਾਵਾਂਗੇ। ਤੇ ਇਹ ਹੈਗਾ ਜੀ ਚਰਚ, ਜਿਸ ਜਗ੍ਹਾ ਤੇ ਮੀਟਿੰਗ ਹੋਣ ਜਾ ਰਹੀ ਆ। ਤੇ ਆਹ ਮੇਰੇ ਪਿੱਛੇ ਤੁਸੀਂ ਦੇਖ ਸਕਦੇ ਆ ਪੂਰੀ ਗਰਾਊਂਡ ਦੀ ਪੂਰੀ ਪ੍ਰੋਪਰ ਲੋਕੇਸ਼ਨ, ਤੇ ਪੂਰੀ ਸ਼ੇਅਰ ਕਰਾਂਗੇ ਤੁਹਾਡੇ ਨਾਲ ਅੱਜ ਤੇ ਦਿਖਾਵਾਂਗੇ ਤੁਹਾਨੂੰ ਪੂਰੀ ਲੋਕੇਸ਼ਨ। ਤੇ ਤੁਸੀਂ ਜਰੂਰ ਆਇਓ ਤੇ ਪ੍ਰਭੂ ਦੀਆਂ ਬਰਕਤਾਂ ਨੂੰ ਪਾਇਓ। ਲਓ ਜੀ, ਆਪਾਂ ਪਹੁੰਚ ਗਏ ਅੱਜ ਫਗਵਾੜੇ ਤੇ ਆ ਹੈਗਾ ਹੈ ਸ਼ੂਗਰ ਮਿਲ। ਤੇ ਫਗਵਾੜੇ ਮੀਟਿੰਗ ਦੀ ਅਸੀਂ ਤੁਹਾਨੂੰ ਪੂਰੀ ਅੱਜ ਲੋਕੇਸ਼ਨ ਤੋਂ ਜਾਣੂ ਕਰਾਵਾਂਗੇ। ਆ ਫਗਵਾੜੇ ਦਾ ਫਲਾਈਓਵਰ ਆ ਤੇ ਫਲਾਈਓਵਰ ਤੋਂ ਤੁਸੀਂ ਹੁਣ ਅੱਗੋਂ ਕਿੱਥੇ ਮੁੜਨਾ, ਅਸੀਂ ਤੁਹਾਨੂੰ ਦੱਸਾਂਗੇ ਪੂਰਾ। ਆ ਆ ਗਿਆ ਸ਼ੂਗਰ ਮਿਲ ਤੇ ਸ਼ੂਗਰ ਮਿਲ ਤੋਂ ਨਾਲ ਹੀ ਆਪਾਂ ਮੁੜ ਜਾਣਾ ਥੱਲੇ। ਆ ਹੈਗੀ ਆ ਸ਼ੂਗਰ ਮਿਲ। ਆ ਅੱਗੇ ਸਾਹਮਣੇ ਬੋਰਡ ਆ ਗਿਆ। ਤੇ ਗਾਇਸ, ਆ ਸ਼ੂਗਰ ਮਿਲ ਦੀ ਲੋਕੇਸ਼ਨ ਤੁਸੀਂ ਯਾਦ ਰੱਖਣੀ ਆ ਤੇ ਇਸ ਲੋਕੇਸ਼ਨ ਤੋਂ ਹੀ ਆਪਾਂ ਮੁੜਨਾ। ਤੇ ਹੁਣ ਅਸੀਂ ਤੁਹਾਨੂੰ ਦਿਖਾਵਾਂਗੇ ਕਿੱਦਾਂ ਕਿੱਦਾਂ ਅਸੀਂ ਨੀਚੇ ਜਾ ਰਹੇ ਹਾਂ। ਸੇਮ ਲੋਕੇਸ਼ਨ ਨੂੰ ਤੁਸੀਂ ਫੋਲੋ ਕਰਕੇ ਆਹ ਫਲਾਈਓਵਰ ਤੇ ਆ ਗਏ, ਤੁਸੀਂ ਜਲੰਧਰੋਂ ਆ ਰਹੇ ਹੋ, ਆਹ ਫਲਾਈਓਵਰ ਤੋਂ ਤੁਸੀਂ ਥੱਲੇ ਉਤਰ ਜਾਣਾ। ਆ ਜਿੱਧਰ ਹੁਣ ਸਾਡੀ ਗੱਡੀ ਜਾ ਰਹੀ ਆ, ਇਸ ਫਲਾਈਓਵਰ ਤੋਂ ਤੁਸੀਂ ਥੱਲੇ ਉਤਰ ਜਾਣਾ ਹੈ। ਆ ਰਹੀ ਜੀ ਥੱਲੇ ਨੂੰ ਲੋਕੇਸ਼ਨ। ਇੱਥੋਂ ਤੁਸੀਂ ਸੱਜੇ ਹੱਥ ਨੂੰ ਮੁੜ ਜਾਣਾ। ਦੇਖੋ, ਇਹ ਇੱਥੋਂ ਮੁੜਨਾ ਸੱਜੇ ਹੱਥੋਂ, ਦੂਸਰੇ ਕੱਟ ਤੋਂ ਤੁਸੀਂ ਮੁੜਨਾ। ਤੇ ਇਹ ਸਾਹਮਣੇ ਹੈਗਾ ਰਾਜ ਮਹਿਲ ਮੋਟਲ ਇੱਥੇ ਸਾਹਮਣੇ, ਇੱਥੋਂ ਸਿੱਧਾ ਹੁਣ ਤੁਸੀਂ ਜਾਣਾ।
ਗਾਇਸ, ਪਹਿਲੇ ਕੱਟ ਤੋਂ ਨਹੀਂ ਮੁੜਨਾ, ਕਿਉਂਕਿ ਪਹਿਲੇ ਕੱਟ ਤੋਂ ਜੇ ਤੁਸੀਂ ਮੁੜੋਗੇ ਤੇ ਆਹ ਬੈਰੀਅਰ ਲੱਗਾ ਹੁੰਦਾ ਉੱਥੇ, ਇਸ ਕਰਕੇ ਆਹ ਰਸਤਾ ਬੰਦ ਆ। ਦੂਸਰੇ ਕੱਟ ਤੋਂ ਮੁੜਨਾ। ਤੇ ਇੱਥੇ ਬੱਸਾਂ ਵੀ, ਜੇ ਤੁਸੀਂ ਲੁਧਿਆਣੇ ਤੋਂ ਆ ਰਹੇ ਆ, ਇੱਥੋਂ ਬੱਸ ਤੁਹਾਨੂੰ ਮਿਲ ਜਾਏਗੀ ਤੇ ਬੱਸ ਇੱਥੇ ਡ੍ਰੌਪ ਕਰ ਸਕਦੀ ਆ। ਤੇ ਜੇਕਰ ਤੁਸੀਂ ਆ ਰਹੇ ਆ ਜਲੰਧਰ ਤੋਂ, ਤੇ ਉਹ ਦੂਸਰੀ ਸਾਈਡ ਬੱਸ ਡ੍ਰੌਪ ਕਰ ਸਕੇਗੀ। ਨਾਲ ਜਿਮ ਬਹੁਤ ਵੱਡਾ, ਇੱਥੋਂ ਤੁਸੀਂ ਦੇਖ ਸਕਦੇ, ਜਿਮ ਦੀ ਨਿਸ਼ਾਨੀ ਵੀ ਰੱਖ ਸਕਦੇ ਆ। ਇੱਥੋਂ ਉੱਪਰ ਚੜ੍ਹ ਜਾਣਾ ਫਲਾਈਓਵਰ ਤੇ। ਜਦੋਂ ਜਲੰਧਰ ਤੋਂ ਤੁਸੀਂ ਆ ਰਹੇ ਹੋ, ਫਲਾਈਓਵਰ ਤੋਂ ਉੱਪਰ ਨੀਚੇ ਉਤਰ ਕੇ ਤੇ ਦੂਸਰੇ ਕੱਟ ਤੋਂ ਮੁੜ ਕੇ ਉੱਪਰ ਫੇਰ ਜਲੰਧਰ ਵਾਲੀ ਸਾਈਡ ਨੂੰ ਆਉਣਾ। ਜੇਕਰ ਤੁਸੀਂ ਲੁਧਿਆਣੇ ਤੋਂ ਆ ਰਹੇ ਆ ਤੇ ਫਿਰ ਤੁਸੀਂ ਸਿੱਧਾ ਫਲਾਈਓਵਰ ਤੋਂ ਹੀ, ਫਿਰ ਤੁਹਾਨੂੰ ਉਤਰਨ ਦੀ ਲੋੜ ਨਹੀਂ ਹੈ, ਫਲਾਈਓਵਰ ਤੋਂ ਨਾਲ ਹੀ ਤੁਸੀਂ ਖੱਬੇ ਹੱਥ ਮੁੜ ਸਕਦੇ ਆ। ਦੇਖੋ, ਲੁਧਿਆਣੇ ਵਾਲਿਆਂ ਲਈ ਤੇ ਬਹੁਤ ਸੌਖਾ ਰਸਤਾ ਹੈ, ਫਲਾਈਓਵਰ ਦੇ ਉੱਪਰੋਂ ਉੱਪਰ ਇੱਥੋਂ ਤੁਸੀਂ ਮੁੜ ਸਕਦੇ ਆ। ਤੇ ਆਹ ਬਿਲਕੁਲ ਸਿੱਧਾ ਰਸਤਾ ਜਿਹੜਾ ਇਹ ਹਦੀਆਬਾਦ ਨੂੰ ਜਾਂਦਾ ਤੇ ਜਿੱਥੇ ਮੀਟਿੰਗ ਹੋ ਰਹੀ ਆ। ਰੇਲਵੇ ਸਟੇਸ਼ਨ ਵੀ ਇਹਦੇ ਨਾਲ ਆ ਬਿਲਕੁਲ, ਆ ਦੇਖ ਸਕਦੇ ਤੁਸੀਂ ਰੇਲਵੇ ਸਟੇਸ਼ਨ। ਜੇਕਰ ਤੁਸੀਂ ਰੇਲ ਤੇ ਆਉਣਾ ਚਾਹੁੰਦੇ ਆ ਤਾਂ ਰੇਲਵੇ ਸਟੇਸ਼ਨ ਵੀ ਬਿਲਕੁਲ ਨਜ਼ਦੀਕ ਆ ਤੇ ਉੱਥੋਂ ਤੁਸੀਂ ਆਟੋ ਰਿਕਸ਼ਾ ਇੱਥੋਂ ਜਾਂਦੇ ਆ ਤੇ ਆਟੋ ਰਿਕਸ਼ਾ ਤੇ ਵੀ ਤੁਸੀਂ ਜਾ ਸਕਦੇ ਆ। ਆ ਹੈਗਾ ਜੀ ਹਦੀਆਬਾਦ ਦਾ ਜਿਹੜਾ ਰਸਤਾ ਤੁਹਾਨੂੰ ਦਿਖਾ ਰਹੇ ਆ। ਆ ਜਿਹੜਾ ਰਸਤਾ ਜਾਂਦਾ ਹੈ, ਇਹ ਸਿੱਧਾ ਰਸਤਾ ਜਾਊਗਾ ਹਦੀਆਬਾਦ ਤੇ ਫਗਵਾੜੇ ਤੋਂ 3 ਕਿਲੋਮੀਟਰ ਦੀ ਦੂਰੀ ਤੇ ਆ ਪਿੰਡ ਹਦੀਆਬਾਦ ਗ੍ਰੀਨਲੈਂਡ। ਤੇ ਇੱਥੇ ਆਟੋ ਰਿਕਸ਼ਾ ਤੇ ਬਹੁਤ ਜਾਂਦੇ ਹੀ ਰਹਿੰਦੇ ਆ ਤੇ ਕੋਈ ਮੁਸ਼ਕਲ ਨਹੀਂ ਹੈਗੀ ਜਾਣ ਦੇ ਵਿੱਚ। ਤੇ ਇਹ ਆ ਰਸਤਾ ਦੇਖੋ, ਇੱਥੋਂ ਤੁਸੀਂ ਇੱਧਰ ਨੂੰ ਮੁੜਨਾ, ਇੱਕ ਮੇਨ ਨਾਕਾ ਹੋਊਗਾ, ਇੱਥੋਂ ਤੁਸੀਂ ਸਿੱਧਾ ਇਸ ਰੋਡ ਨੂੰ ਮੁੜ ਜਾਣਾ। ਤੇ ਕਿਉਂਕਿ ਉਹ ਜਿਹੜਾ ਉੱਪਰ ਤੁਹਾਨੂੰ ਬੋਰਡ ਲੱਗਾ, ਉਸ ਬੋਰਡ ਦੇ ਵਿੱਚੋਂ ਤੁਹਾਨੂੰ ਪਤਾ ਲੱਗ ਜਾਣਾ। ਆ ਲਿਖਿਆ ਹੈਗਾ ਹਦੀਆਬਾਦ, ਆ ਗਿਆ, ਆ ਹਦੀਆਬਾਦ ਲਿਖਿਆ। ਇੱਥੋਂ ਤੁਸੀਂ ਸਿੱਧੇ ਜਿਹੜੀ ਕਿ ਕੋਈ ਮੁਸ਼ਕਲ ਨਹੀਂ ਹੈਗੀ ਇੱਥੋਂ ਜਾਣ ਦੀ। ਆ ਦੇਖੋ ਗ੍ਰੀਨਲੈਂਡ ਦਾ, ਇੱਥੋਂ ਤੁਸੀਂ ਮੁੜ ਜਾਣਾ ਗ੍ਰੀਨਲੈਂਡ। ਆ ਦੇਖੋ ਬੋਰਡ ਅੱਗੇ ਲਿਖਿਆ ਆ ਗਿਆ ਗ੍ਰੀਨਲੈਂਡ, ਇੱਥੋਂ ਤੁਸੀਂ ਚੱਲ ਜਾਣਾ ਅੰਦਰ ਨੂੰ। ਤੇ ਆ ਹੈਗਾ ਜੀ, ਆਪਾਂ ਆ ਗਏ ਅੰਦਰ।
ਲਓ ਜੀ, ਆ ਪਹੁੰਚ ਗਏ ਆਪਾਂ ਲੋਕੇਸ਼ਨ ਵਾਲੀ ਜਗ੍ਹਾ ਤੇ, ਤੇ ਆ ਹੈਗਾ ਜੀ ਚਰਚ ਪਾਸਟਰ ਅਨਿਲ ਜੀ ਫਗਵਾੜਾ ਵਾਲਿਆਂ ਦਾ, ਜਿਹੜੇ ਕਰਵਾ ਰਹੇ ਆ। ਤੇ ਆਹ ਦੇਖੋ ਜੀ ਗਰਾਊਂਡ, ਆ ਹੈਗਾ ਗਰਾਊਂਡ, ਫੁੱਟਬਾਲ ਗਰਾਊਂਡ। ਤੇ ਫੁੱਟਬਾਲ ਗਰਾਊਂਡ, ਇਹ ਹੈਗੀ ਮੀਟਿੰਗ ਦੀ ਲੋਕੇਸ਼ਨ ਪ੍ਰੋਪਰ, ਇੱਥੇ ਹੋਵੇਗੀ ਮੀਟਿੰਗ। ਆ ਹੈਗੀ ਮੇਨ ਲੋਕੇਸ਼ਨ ਤੇ ਇਸ ਗਰਾਊਂਡ ਦੇ ਵਿੱਚ ਹੋ ਰਹੀ ਆ ਜੀ ਪ੍ਰਾਰਥਨਾ ਸਭਾ 19 ਮਾਰਚ, ਦਿਨ ਬੁੱਧਵਾਰ, ਸਮਾਂ ਸ਼ਾਮ 6 ਵਜੇ ਤੋਂ ਲੈ ਕੇ ਰਾਤ ਦੇ 10 ਵਜੇ ਤੱਕ। ਤੇ ਬਹੁਤ ਵੱਡੀ ਗਰਾਊਂਡ ਆ ਤੇ ਲੋਕੇਸ਼ਨ ਜਿਹੜੀ ਆ ਤੁਹਾਨੂੰ ਪ੍ਰੋਪਰ ਜੇ ਨਾ ਸਮਝ ਆਈ ਤਾਂ ਕਮੈਂਟ ਕਰਕੇ ਦੱਸ ਦਿਓ ਤੇ ਤੁਹਾਨੂੰ ਪੂਰੀ ਕੋਸ਼ਿਸ਼ ਕਰਾਂਗੇ ਅਸੀਂ ਕਮੈਂਟ ਦੇ ਵਿੱਚ ਲੋਕੇਸ਼ਨ ਸਮਝਾਉਣ ਦੀ। ਤੇ ਕਾਰ ਪਾਰਕਿੰਗ ਦਾ ਵੀ ਬਹੁਤ ਵਧੀਆ ਇੰਤਜ਼ਾਮ ਹੈ ਇੱਥੇ। ਆ ਗਰਾਊਂਡ ਬਹੁਤ ਵੱਡਾ, ਇਸ ਗਰਾਊਂਡ ਦੇ ਵਿੱਚ ਹੋਵੇਗੀ ਮੀਟਿੰਗ ਤੇ ਕਾਰ ਪਾਰਕਿੰਗ ਦਾ ਵੀ ਇੰਤਜ਼ਾਮ ਬਹੁਤ ਜ਼ਬਰਦਸਤ ਆ। ਆ ਚਰਚ ਹੈਗਾ ਫਾਇਰ ਆਫ ਗੋਡ ਚਰਚ ਤੇ ਇਹਦੇ ਨਾਲ ਹੀ ਸਾਹਮਣੇ ਆ ਗਰਾਊਂਡ ਤੇ ਇਸ ਗਰਾਊਂਡ ਦੇ ਵਿੱਚ ਜਿਹੜੀ ਆ ਮੀਟਿੰਗ ਹੋਣ ਜਾ ਰਹੀ ਹੈ। ਤੇ ਪਰਮੇਸ਼ਰ ਤੁਹਾਨੂੰ ਸਾਰਿਆਂ ਨੂੰ ਬਰਕਤ ਦੇਵੇ, ਆਸ਼ੀਸ਼ ਦੇਵੇ ਤੇ ਜਰੂਰ ਇਸ ਜਗ੍ਹਾ ਤੇ ਪਹੁੰਚ ਕੇ ਆਪਣੀਆਂ ਬਰਕਤਾਂ ਨੂੰ ਪ੍ਰਾਪਤ ਕਰਿਓ। ਗੋਡ। ਸਾਡੇ ਨਾਲ ਜਿਹੜੇ ਮੀਟਿੰਗ ਉੱਥੇ ਆਰਗੇਨਾਈਜ਼ ਕਰ ਰਹੇ ਆ, ਸਾਡੇ ਨਾਲ ਬਹੁਤ ਹੀ ਖੁਦਾ ਦੇ ਮਹਾਨ ਆਦਰਯੋਗ ਦਾਸ ਅਨਿਲ ਸਿੱਧੂ ਜੀ ਆ। ਤੇ ਪੁੱਛਾਂਗੇ ਸਰ, ਕਿੱਦਾਂ ਦੀਆਂ ਤਿਆਰੀਆਂ ਚੱਲ ਰਹੀਆਂ ਮੀਟਿੰਗ ਦੀਆਂ?
ਧੰਨਵਾਦ। ਸਭ ਤੋਂ ਪਹਿਲਾਂ ਪ੍ਰਭੂ ਯੀਸ਼ੂ ਮਸੀਹ ਦਾ ਆਪ ਸਭ ਨੂੰ ਜੈ ਮਸੀਹ ਕੀ। ਬਹੁਤ ਸਾਰੀਆਂ ਤਿਆਰੀਆਂ ਪਰਮੇਸ਼ਰ ਦਾ ਦਾਸ ਸਾਡੇ ਨਾਲ ਮਿਲ ਕਰ ਰਹੇ ਹਨ ਔਰ ਇੱਕ ਅੱਛੀ ਬਲੈਸਿੰਗ ਵਾਲੀ ਮੀਟਿੰਗ ਉਸ ਦਿਨ ਹੋਗੀ। ਤਿਆਰੀਆਂ ਲੱਗੀਆਂ ਆਲਰੇਡੀ, ਪੂਰੇ ਪੰਜਾਬ ਦੇ ਵਿੱਚ ਆਪਣੇ ਪੰਪਲੇਟ, ਲੀਫਲੇਟ ਔਰ ਪੋਸਟਰ, ਬੈਨਰ ਵਗੈਰਾ ਲੱਗੇ ਹੋਏ ਨੇ ਔਰ ਮੀਡੀਆ ਥਰੂ ਜਿੱਥੇ ਤੱਕ ਵੀ ਸਾਡੇ ਕੋਲ ਕਵਰਿੰਗ ਹੋ ਰਹੀ ਹੈ, ਅਸੀਂ ਫੇਸਬੁੱਕ ਥਰੂ, ਵੀਡੀਓਗ੍ਰਾਫੀ ਦੇ ਥਰੂ ਬਹੁਤ ਸਾਰੇ ਪਰਮੇਸ਼ਰ ਦੇ ਬੇਟੇ ਬੇਟੀਆਂ ਨੂੰ ਮੈਸੇਜ ਦੇ ਰਹੇ ਹਾਂ ਕਿ ਉਸ 19 ਮਾਰਚ ਦੀ ਮੀਟਿੰਗ ਵਿੱਚ ਆਓ, ਪਰਮੇਸ਼ਰ ਦਾਸ ਦੇ ਕੋਲੋਂ ਪਰਮੇਸ਼ਰ ਦੀ ਬਲੈਸਿੰਗ ਰਿਸੀਵ ਕਰੋ ਔਰ ਇੱਕ ਜ਼ਬਰਦਸਤ ਮੀਟਿੰਗ ਹੋਵੇਗੀ ਜੋ ਪੂਰੇ ਫਗਵਾੜੇ ਲਈ ਬਲਕਿ ਪੂਰੇ ਪੰਜਾਬ ਦੇ ਲਈ ਇੱਕ ਬਲੈਸਿੰਗ ਕਾਰਨ ਬਣੇਗੀ।
ਜੀ, ਤੇ ਪਾਸਟਰ ਜੀ, ਇਹਦਾ ਪ੍ਰੋਪਰ ਐਡਰੈਸ ਜਿਹੜਾ ਵੀ ਜੇ ਲੋਕ ਦੂਰੋਂ ਆ ਰਹੇ ਆ, ਕੀ ਕਿੱਦਾਂ ਦਾ ਉਹਦਾ ਐਡਰੈਸ ਆ, ਪੂਰਾ ਸਮਝਾ ਦਿਓ ਜੀ।
ਬਿਲਕੁਲ, ਗ੍ਰੀਨਲੈਂਡ ਕਲੋਨੀ ਜੀ, ਫਗਵਾੜਾ ਤੋਂ ਜਸਟ 2 ਕਿਲੋਮੀਟਰ ਦੂਰੀ ਉੱਤੇ ਫਾਇਰ ਆਫ ਗੋਡ ਚਰਚ ਹੈ। ਤੁਸੀਂ ਗੂਗਲ ਤੇ ਸਰਚ ਮਾਰ ਸਕਦੇ ਹੋ, ਉਹਦੀ ਲੋਕੇਸ਼ਨ ਵੀ ਆਪਾਂ ਤੁਹਾਨੂੰ ਸੈਂਡ ਕਰ ਦਵਾਂਗੇ। ਔਰ ਹਦੀਆਬਾਦ ਨਕੋਦਰ ਰੋਡ ਤੇ ਫੁੱਟਬਾਲ ਗਰਾਊਂਡ ਬੈਕ ਸਾਈਡ ਲਾਲ ਕਿਰਨ ਪੈਲੇਸ। ਬਹੁਤ ਐਡਰੈਸ ਸਿੰਪਲ ਹੈ, ਕਿਸੇ ਨੂੰ ਜ਼ਿਆਦਾ ਵਰੀ ਦੀ ਲੋੜ ਨਹੀਂ ਹੈ। ਕਿਸੇ ਨੂੰ ਤੁਸੀਂ ਹਦੀਆਬਾਦ ਆ ਕੇ ਪੁੱਛ ਸਕਦੇ ਹੋ ਕਿ ਫੁੱਟਬਾਲ ਗਰਾਊਂਡ ਹਦੀਆਬਾਦ ਚਰਚ ਵਿਖੇ ਜਾਣਾ, ਉਹ ਤੁਹਾਨੂੰ ਐਡਰੈਸ ਈਜ਼ੀਲੀ ਤੁਹਾਨੂੰ ਸਮਝਾ ਸਕਦੇ ਆ।
ਜੀ, ਤੇ ਪਾਸਟਰ ਜੀ, ਜਿੰਨੇ ਵੀ ਲੋਕ ਆ ਰਹੇ ਆ ਤੇ ਪਾਰਕਿੰਗ ਦਾ ਕੀ ਤੁਹਾਡੇ ਕੋਲ ਪ੍ਰਬੰਧ ਹੈ?
ਪਾਰਕਿੰਗ ਦਾ ਪਰਮੇਸ਼ਰ ਦੀ ਕਿਰਪਾ ਨਾਲ ਸਾਡੇ ਕੋਲ ਇੱਕ ਸੈਪਰੇਟ ਪ੍ਰਬੰਧ ਹੈਗਾ, ਜਿਹਦੇ ਵਿੱਚ ਅਸੀਂ ਬਹੁਤ ਸਾਰੇ ਵਲੰਟੀਅਰ ਨੂੰ, ਉਹ ਸੇਵਾਦਾਰਾਂ ਨੂੰ ਉਸ ਜਗ੍ਹਾ ਤੇ ਡਿਊਟੀ ਤੇ ਖੜੇ ਕਰਾਂਗੇ ਔਰ ਪਾਰਕਿੰਗ ਇੱਕ ਬੈਟਰ ਹੋਵੇਗੀ, ਪੂਰੀ ਪ੍ਰੋਪਰ ਵੇ ਨਾਲ ਪਾਰਕਿੰਗ ਦੀ ਅਸੀਂ ਸੁਵਿਧਾ ਲੋਕਾਂ ਨੂੰ ਪ੍ਰੋਵਾਈਡ ਕਰਨ ਦੀ ਕੋਸ਼ਿਸ਼ ਕਰ ਰਹੇ ਹਾਂ।
ਜੀ, ਤੇ ਪਾਸਟਰ ਜੀ, ਜਿਹੜੇ ਲੋਕ ਦੂਰੋਂ ਆਉਣਾ ਚਾਹੁੰਦੇ ਆ ਤੇ ਉਹਨਾਂ ਦੇ ਰਾਤ ਦੇ ਰੁਕਣ ਲਈ ਕੋਈ ਪ੍ਰਬੰਧ ਹੈ?
ਉਹਨਾਂ ਦੇ ਰਾਤ ਰੁਕਣ ਲਈ ਪ੍ਰਬੰਧ ਅਸੀਂ ਬਿਲਕੁਲ ਚਰਚ ਦੇ ਵਿੱਚ ਹੀ ਕਰਾਂਗੇ। ਸਾਡੇ ਕੋਲ ਪਰਮੇਸ਼ਰ ਦੀ ਕਿਰਪਾ ਨਾਲ ਵੱਡਾ ਹਾਲ ਹੈਗਾ ਵਾ, ਉਹਦੇ ਵਿੱਚ ਅਸੀਂ ਜਿੰਨੇ ਵੀ ਲੋਕ ਸਾਡੇ ਕੋਲ ਆਣਗੇ, ਸਾਨੂੰ ਸਿਰਫ ਇਨਫੋਰਮੇਸ਼ਨ ਦਿੱਤੀ ਜਾਵੇ, 2-3 ਦਿਨ ਪਹਿਲਾਂ, 4 ਦਿਨ ਪਹਿਲਾਂ ਕਿ ਅਸੀਂ ਇਹਨਾਂ ਲੋਕਾਂ ਅਸੀਂ ਸਟੇ ਕਰਨਾ ਚਾਹੁੰਦੇ ਹਾਂ ਔਰ ਉਹਦੇ ਲਈ ਸਾਡੇ ਕੋਲ welcome ਹੈ। ਅਸੀਂ ਉਹਨਾਂ ਦੇ ਰਾਈਟ ਸਟੇ ਦੇ ਲਈ ਵੀ ਪ੍ਰਬੰਧ ਕਰਨ ਦਾ ਅਸੀਂ ਇੰਤਜ਼ਾਮ ਕਰਾਂਗੇ।
ਜੀ, ਸੋ ਇਹ ਸੀ ਸਾਡੇ ਨਾਲ ਖੁਦਾ ਦੇ ਦਾਸ ਅਨਿਲ ਸਿੱਧੂ ਜੀ, ਜਿਨ੍ਹਾਂ ਕੋਲ ਤੁਸੀਂ ਸੁਣਿਆ ਕਿ ਬਹੁਤ ਜ਼ਬਰਦਸਤ ਪ੍ਰਬੰਧ ਉਹਨਾਂ ਨੇ ਮੀਟਿੰਗ ਦੇ ਕੀਤੇ ਆ ਤੇ ਤੁਹਾਨੂੰ ਸਾਰਿਆਂ ਨੂੰ ਅਸੀਂ ਸੱਦਾ ਦਿੰਦੇ ਆ। ਫਿਰ ਵੀ ਜੇਕਰ ਤੁਹਾਡੇ ਮਨ ਦੇ ਵਿੱਚ ਕੋਈ ਵੀ ਇਨਫੋਰਮੇਸ਼ਨ ਨੂੰ ਲੈ ਕੇ ਜਾਂ ਜਗ੍ਹਾ ਨੂੰ ਲੈ ਕੇ, ਰਹਿਣ ਨੂੰ ਲੈ ਕੇ ਕੋਈ ਵੀ ਡਾਊਟ ਆ ਤੇ ਨੰਬਰ ਨੀਚੇ ਡਿਸਪਲੇ ਤੇ ਫਲੈਸ਼ ਕੀਤਾ ਜਾਵੇਗਾ ਤੇ ਉੱਥੇ ਤੁਸੀਂ ਕੰਟੈਕਟ ਕਰਕੇ ਜੇਕਰ ਤੁਸੀਂ ਰਾਤ ਰਹਿਣਾ ਚਾਹੁੰਦੇ ਆ ਤੇ ਉਹ ਵੀ ਇਹਨਾਂ ਨੂੰ ਪਹਿਲਾਂ ਜਿਹੜੀ ਆ ਇਨਫੋਰਮੇਸ਼ਨ ਦਿੱਤੀ ਜਾਵੇ ਤਾਂ ਕਿ ਉਹ ਆਪਣਾ ਇੰਤਜ਼ਾਮ ਕਰ ਸਕਣ। ਸੋ ਸਾਰਿਆਂ ਨੂੰ ਜੈ ਮਸੀਹ ਦੀ, ਗੋਡ ਬਲੈਸ you.